ਮੈਨੂੰ ਨਹੀਂ ਲੱਗਦਾ ਹੋਊਗਾ ਕਦੇ ਵੀ ਸਮਰਾਲੇ ਦੀ ਧਰਤੀ ਜਾਂ ਆਲੇ ਦੁਆਲੇ ਧਰਤੀਆਂ ਤੇ ਐਡੀ ਕੋਈ ਰੈਲੀ ਹੋਈ ਹੋਊਗੀ। ਲੱਖ ਬੰਦੇ ਦਾ ਅਸੀਂ ਲੰਗਰ ਦਾ ਇੰਤਜ਼ਾਮ ਜਿਹੜਾ ਕਰ ਰਹੇ ਹਾਂ ਤੇ ਸਾਡੇ ਨਾਲ ਹੋਰ ਸੰਬੰਧਿਤ ਜਿਹੜੀਆਂ ਮੰਗਾਂ ਨੇ, ਜਿਵੇਂ ਐਫਟੀਏ ਦੀ ਕੇਂਦਰ ਸਰਕਾਰ ਨਾਲ ਮੰਗ ਆ, ਉਹ ਅਸੀਂ ਇਹ ਰੈਲੀ ਦੇ ਰਾਹੀਂ ਕਹਾਂਗੇ। ਦੂਸਰਾ, ਪੰਜਾਬ ਸਰਕਾਰ ਨਾਲ ਗੰਨੇ ਦੀ ਪੇਮੈਂਟ, ਜੇ ਆਪਾਂ ਇਕੱਠੇ ਹਾਂ, ਆਪਣੀ ਤਾਕਤ ਸੀ। 31 ਤਰੀਕ ਨੂੰ ਤੁਸੀਂ ਟਰੈਕਟਰ ਮਾਰਚ ਆਪਾਂ ਕੀਤਾ ਸਾਰੇ ਕਿਸਾਨਾਂ ਨੇ ਰਲ ਕੇ, ਤਾਂ ਉਹਦਾ ਇੱਕ ਵੱਡਾ ਅਸਰ ਵੀ ਸਰਕਾਰ ਤੇ ਪਿਆ। ਇਸ ਤਰ੍ਹਾਂ ਹੁਣ ਕਹਿੰਦੇ ਵੀ ਅਸੀਂ ਸਮਝਾ ਨਹੀਂ ਸਕੇ। ਇਸ ਤਰ੍ਹਾਂ ਇਹਨਾਂ ਨੂੰ ਸਮਝਾਉਣ ਲਈ, ਸਰਕਾਰ ਨੂੰ ਦਿਖਾਉਣ ਲਈ ਇੱਕ ਵੱਡੀ ਰੈਲੀ ਦੀ ਜ਼ਰੂਰਤ ਆ।
ਤੇ ਲੋਕ ਆਪ ਮੁਹਾਰੇ ਬੋਰਡ ਲਾਉਣ ਲੱਗ ਪਏ ਸੀ ਕਿ ਸਾਡੇ ਪਿੰਡਾਂ 'ਚ ਨਾ ਵੜਿਓ। ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਇਆ ਸ਼ੂਗਰ ਮਿੱਲਾਂ ਵੱਲ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ। 2023 'ਚ ਵੀ ਹੜ੍ਹ ਆਏ, ਸਰਕਾਰ ਨੇ ਗੱਲਾਂ ਹੀ ਕੀਤੀਆਂ, ਕਿਸੇ ਨੂੰ ਕੋਈ ਇੱਕ ਧੇਲੇ ਦੀ ਕੋਈ ਮਦਦ ਨਹੀਂ ਦਿੱਤੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ ਤੇ ਮੈਂ ਹਾਂ ਦੀਪਕ ਚਾਨਣਾ। ਸਮਰਾਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 24 ਅਗਸਤ ਨੂੰ ਮਹਾ ਪੰਚਾਇਤ ਹੋਣ ਜਾ ਰਹੀ ਹੈ, ਇੱਕ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ। ਜੇ ਗੱਲ ਕਰੀਏ ਤਾਂ ਲੈਂਡ ਪੂਲਿੰਗ ਦੀ ਜਿੱਤ ਦੀ ਵੀ ਇਹ ਰੈਲੀ ਕਿਹਾ ਜਾ ਸਕਦਾ ਇਸ ਰੈਲੀ ਨੂੰ ਕਿ ਲੈਂਡ ਪੂਲਿੰਗ ਦੀ ਜਿਹੜੀ ਜਿੱਤ ਹੋਈ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ, ਉਸੇ ਜਗ੍ਹਾ ਦੇ ਉੱਤੇ ਮੌਜੂਦ ਆ ਜਿੱਥੇ ਇਹ ਮਹਾ ਪੰਚਾਇਤ ਹੋਣੀ ਹੈ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਚਾਹੇ ਉਹ ਬਲਬੀਰ ਸਿੰਘ ਰਾਜੇਵਾਲ ਹੋਣ, ਹਰਿੰਦਰ ਸਿੰਘ ਲੱਖੋਵਾਲ ਹੋਣ, ਜਾਇਜ਼ਾ ਲੈਣ ਦੇ ਲਈ ਉਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ ਜਿੱਥੇ ਇਹ ਮਹਾ ਪੰਚਾਇਤ ਹੋਣੀ ਹੈ। 24 ਅਗਸਤ ਨੂੰ ਹੋਣ ਵਾਲੀ ਮਹਾ ਪੰਚਾਇਤ ਦਾ ਜਿਹੜਾ ਹੈ ਜਾਇਜ਼ਾ ਲਿੱਤਾ ਜਾ ਰਿਹਾ ਹੈ। ਲੱਖੋਵਾਲ ਸਾਹਿਬ, ਰੈਲੀ ਜਿਹੜੀ ਹੋਣ ਜਾ ਰਹੀ ਹੈ 24 ਅਗਸਤ ਨੂੰ, ਖਾਸ ਕਰਕੇ ਅੱਜ ਉਸ ਦੀ ਰੂਪਰੇਖਾ ਦੇਖੀ ਜਾ ਰਹੀ ਹੈ, ਜਾਇਜ਼ਾ ਲੈਣ ਦੇ ਲਈ ਤੁਸੀਂ ਪਹੁੰਚੇ ਹੋਏ ਹੋ, ਕੀ ਕਹੋਗੇ?
ਅੱਜ ਅਸੀਂ ਪ੍ਰਬੰਧਕੀ ਜਿਹੜੀ ਕਮੇਟੀ ਬਣੀ ਆ, ਪ੍ਰਬੰਧਾਂ ਨੂੰ ਦੇਖੂਗੀ ਜਿਹੜੀ 6 ਮੈਂਬਰੀ, ਉਹਦੇ ਤੋਂ ਇਲਾਵਾ ਬਾਕੀ ਲੀਡਰਾਂ ਨੂੰ ਵੀ ਕਿਹਾ ਸੀ ਵੀ ਦੋ ਚਾਰ ਲੀਡਰ ਹੋਰ ਵੀ ਸਾਡੇ 'ਚ ਜਿਹੜੇ ਸ਼ਾਮਲ ਹੋਏ ਆ, ਕਿਉਂਕਿ ਮੀਂਹ ਦਾ ਮਾਹੌਲ ਬਣਦਾ ਜਾ ਰਿਹਾ, ਉਹਦੇ ਮੱਦੇਨਜ਼ਰ ਅੱਜ ਅਸੀਂ ਜਾਇਜ਼ਾ ਲਿਆ। ਉਹਦੇ ਲਈ ਜਾਇਜ਼ੇ ਲੈਣ ਲਈ ਅੱਜ ਅਸੀਂ ਲੰਗਰਾਂ ਦੇ ਪ੍ਰਬੰਧ, ਉਹ ਉਹਨਾਂ ਦੀਆਂ ਡਿਊਟੀਆਂ ਲੱਗ ਗਈਆਂ ਨੇ, ਲੰਗਰਾਂ ਦੇ ਜਿਹੜੇ ਆਪਣੇ ਲੱਗਣੇ ਨੇ, ਕਿਸਾਨ ਲੱਗਣੇ ਨੇ, ਵਰਤਾਉਣ ਦਾ ਪ੍ਰਬੰਧ, ਬਣਾਉਣ ਦਾ ਪ੍ਰਬੰਧ, ਇਹ ਸਾਰੀਆਂ ਡਿਊਟੀਆਂ, ਸਟੇਜ ਦਾ ਪ੍ਰਬੰਧ, ਟੈਂਟ ਦਾ ਪ੍ਰਬੰਧ, ਕਿਉਂਕਿ ਜਿਹੜੀ ਇਹ ਰੈਲੀ ਹੋ ਰਹੀ ਹੈ ਇੱਕ ਬਹੁਤ ਵੱਡੀ ਰੈਲੀ ਹੋ ਰਹੀ ਆ। ਮੈਨੂੰ ਨਹੀਂ ਲੱਗਦਾ ਹੋਊਗਾ ਕਦੇ ਵੀ ਸਮਰਾਲੇ ਦੀ ਧਰਤੀ ਜਾਂ ਆਲੇ ਦੁਆਲੇ ਧਰਤੀਆਂ ਤੇ ਐਡੀ ਕੋਈ ਰੈਲੀ ਹੋਈ ਹੋਊਗੀ। ਲੱਖ ਬੰਦੇ ਦਾ ਅਸੀਂ ਲੰਗਰ ਦਾ ਇੰਤਜ਼ਾਮ ਜਿਹੜਾ ਕਰ ਰਹੇ ਹਾਂ। ਭਾਵੇਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਆ ਪਾਲਿਸੀ ਆ, ਉਹ ਵਾਪਸ ਲੈ ਲਈ ਆ, ਤੇ ਪਰ ਸਾਡੀ ਰੈਲੀ ਪਹਿਲਾਂ ਦੀ ਅਨਾਉਂਸ ਕੀਤੀ ਹੋਈ ਸੀਗੀ, ਉਹਦੇ ਤਹਿਤ ਅਸੀਂ ਜਿੱਤ ਦੀ ਰੈਲੀ ਤੇ ਸਾਡੇ ਨਾਲ ਹੋਰ ਸੰਬੰਧਿਤ ਜਿਹੜੀਆਂ ਮੰਗਾਂ ਨੇ, ਜਿਵੇਂ ਐਫਟੀਏ ਦੀ ਕੇਂਦਰ ਸਰਕਾਰ ਨਾਲ ਮੰਗ ਆ, ਉਹ ਅਸੀਂ ਇਹ ਰੈਲੀ ਦੇ ਰਾਹੀਂ ਕਹਾਂਗੇ। ਦੂਸਰਾ, ਪੰਜਾਬ ਸਰਕਾਰ ਨਾਲ ਗੰਨੇ ਦੀ ਪੇਮੈਂਟ, ਉਹ ਅਸੀਂ ਐਲਾਨ ਇੱਥੋਂ ਅੱਜ ਰੈਲੀ ਤੋਂ ਕਰਾਂਗੇ ਵੀ ਗੰਨੇ ਦੀ ਪੇਮੈਂਟ ਸਰਕਾਰ ਕਰੇ, ਨਹੀਂ ਅਸੀਂ ਕੋਈ ਅਗਲਾ ਐਕਸ਼ਨ ਕਰਾਂਗੇ। ਕੋਆਪਰੇਟਿਵ ਦੀਆਂ ਜਿਹੜੀਆਂ ਨੇ ਪਾਣੀ ਦੇ ਮਸਲੇ ਆ, ਜਿਹੜੇ 3-4 ਸਾਲ ਸਾਡੇ ਹੋਰ ਮਸਲੇ ਰਹਿੰਦੇ ਆ, ਪੰਜਾਬ ਸਰਕਾਰ ਵੱਲ ਵੀ ਇਸ ਬਕਾਇਆ ਨੇ ਮਸਲੇ, ਅਸੀਂ ਕਾਫੀ ਚਿਰ ਤੋਂ ਉਹਨਾਂ ਨੂੰ ਮੰਗ ਪੱਤਰ ਵੀ ਦਿੰਦੇ ਆ ਰਹੇ ਹਾਂ। ਉਸ ਅੱਜ ਉਹ ਰੈਲੀ ਦੇ ਵਿੱਚ ਆਗਾਜ਼ ਕਰਾਂਗੇ। ਤੇ ਅਸੀਂ ਇਹੀ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਕਹਿੰਦੇ ਹਾਂ ਕਿਸਾਨਾਂ ਨੂੰ ਬਈ ਢਿੱਲੇ ਨਹੀਂ ਪੈਣਾ ਆਪਾਂ, ਇਹ ਸਰਕਾਰਾਂ ਹੋਰ ਇਹੋ ਜਿਹੇ ਰੂਪ 'ਚ ਲੈ ਕੇ ਆਉਣਗੀਆਂ। ਜੇ ਆਪਾਂ ਇਕੱਠੇ ਹਾਂ, ਆਪਣੀ ਤਾਕਤ ਸੀ। 31 ਤਰੀਕ ਨੂੰ ਤੁਸੀਂ ਟਰੈਕਟਰ ਮਾਰਚ ਆਪਾਂ ਕੀਤਾ ਸਾਰੇ ਕਿਸਾਨਾਂ ਨੇ ਰਲ ਕੇ, ਤਾਂ ਉਹਦਾ ਇੱਕ ਵੱਡਾ ਅਸਰ ਵੀ ਸਰਕਾਰ ਤੇ ਪਿਆ, ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਸਰਕਾਰ ਤਾਂ ਇਹਦੇ ਫਾਇਦੇ ਗਿਣਾਉਂਦੀ ਹੁੰਦੀ ਸੀ, ਜਿਵੇਂ ਕੇਂਦਰ ਸਰਕਾਰ ਤਿੰਨ ਕਾਨੂੰਨਾਂ ਦੇ ਗਿਣਾਉਂਦੀ ਸੀ, ਉਸੇ ਤਰ੍ਹਾਂ ਹੁਣ ਕਹਿੰਦੇ ਵੀ ਅਸੀਂ ਸਮਝਾ ਨਹੀਂ ਸਕੇ। ਇਸ ਤਰ੍ਹਾਂ ਇਹਨਾਂ ਨੂੰ ਸਮਝਾਉਣ ਲਈ, ਸਰਕਾਰ ਨੂੰ ਦਿਖਾਉਣ ਲਈ ਇੱਕ ਵੱਡੀ ਰੈਲੀ ਦੀ ਜ਼ਰੂਰਤ ਆ, ਜਿਹੜੀ ਕਿਸਾਨਾਂ ਦੇ ਸਹਿਯੋਗ, ਮਜ਼ਦੂਰਾਂ ਦੇ ਸਹਿਯੋਗ ਦੇ ਨਾਲ ਇੱਥੇ ਕੀਤੀ ਜਾਵੇ।
ਖੁਸ਼ੀ ਹੈ ਕਿ ਅਸੀਂ ਸਰਕਾਰ ਦਾ ਮੂੰਹ ਮੋੜ ਸਕੇ ਸਾਰੇ ਲੋਕਾਂ ਦੀ ਮਦਦ ਦੇ ਨਾਲ। ਜਿਹੜੀ 65,533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਖੋਹੀ ਜਾ ਰਹੀ ਸੀ, ਇੱਕ ਐਸਾ ਵਰੋਲਾ ਸਾਰੇ ਪੰਜਾਬ ਵਿੱਚ ਉੱਠਿਆ ਇਹਦੇ ਵਿਰੁੱਧ ਤੇ ਲੋਕ ਆਪ ਮੁਹਾਰੇ ਬੋਰਡ ਲਾਉਣ ਲੱਗ ਪਏ ਸੀ ਕਿ ਸਾਡੇ ਪਿੰਡਾਂ 'ਚ ਨਾ ਵੜਿਓ। ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰੈਲੀ ਕੀਤੀ, ਉਹਨੇ ਤਾਂ ਇੱਕ ਤਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਿਲਾ ਕੇ ਰੱਖ ਦਿੱਤਾ ਸੀ। ਉਹਦਾ ਨਤੀਜਾ ਇਹ ਹੋਇਆ ਵੀ ਸਰਕਾਰ ਮਜਬੂਰ ਹੋਈ, ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ। ਔਰ ਇਹਦੀ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਜਿਨ੍ਹਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ, ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ, ਜਿਹਦੇ 'ਚ ਜਿਹੜਾ ਹੈਗਾ FTA ਦੇ ਉੱਤੇ, ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਭਾਰਤ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ। ਹੁਣ ਪਿਛਲੇ ਦਿਨੀ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਉ ਕਰ ਦਿੱਤੀ। ਉਹਦੇ ਨਾਲ ਜਿਹੜੇ ਕਾਟਨ ਗਰੋਅਰਸ ਨੇ, ਖਾਸ ਤੌਰ ਤੇ ਮਹਾਰਾਸ਼ਟਰ ਦੇ, ਸਭ ਤੋਂ ਵੱਧ ਉੱਥੇ ਦੇ ਕਿਸਾਨ ਡੁੱਬਣਗੇ। ਇਸੇ ਤਰ੍ਹਾਂ ਸਾਨੂੰ ਡਰ ਹੈ ਕਿ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲ੍ਹ ਨਾ ਦੇਣ, ਤੇ ਜੇ ਉਹ ਖੋਲ੍ਹਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ। ਇਸੇ ਤਰ੍ਹਾਂ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ। ਪੰਜਾਬ ਦਾ ਧਰਤੀ ਹੇਠਲਾ ਪਾਣੀ, ਰਿਪੋਰਟਸ ਆ ਗਈਆਂ, ਕੈਂਸਰਸ ਹੋ ਗਿਆ। ਜਿਹੜੀ ਅਗਲੀ ਸਤ੍ਹਾ ਹੈ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ, ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਹਾਂ। ਔਰ ਇਸੇ ਤਰ੍ਹਾਂ ਕੋਆਪਰੇਟਿਵ, ਇਹ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵ ਘਾਟੇ 'ਚ ਨੇ। ਸਰਕਾਰ ਤੇ ਅਫਸਰਸ਼ਾਹੀ ਦੀ ਲੁੱਟ ਕਾਰਨ ਇਹ ਸਾਰਾ ਕੋਆਪਰੇਟਿਵ ਅਦਾਰਾ ਡੁੱਬ ਗਿਆ। ਔਰ ਹੁਣ ਉਤੋਂ ਭਾਰਤ ਸਰਕਾਰ ਕੋਆਪਰੇਟਿਵ ਤੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ, ਕਿਉਂਕਿ ਇਹ ਸਟੇਟ ਸਬਜੈਕਟ ਹੈ। ਹੁਣ ਇਹ ਮਹਿਕਮਾ ਚਲਾ ਗਿਆ ਹੋਮ ਮਿਨਿਸਟਰ ਦੇ ਕੋਲ ਕੋਆਪਰੇਟਿਵ ਦਾ, ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ, ਉਹਦੇ ਤੇ ਵੀ ਅਸੀਂ ਕਬਜ਼ਾ ਕਰ ਲਈਏ। ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ, ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਇਆ ਸ਼ੂਗਰ ਮਿੱਲਾਂ ਵੱਲ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ। ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ। ਉਹ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ। ਤੇ ਜਿਹੜੀ ਇੱਕ ਹੜ੍ਹਾਂ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ, 2023 'ਚ ਵੀ ਹੜ੍ਹ ਆਏ, ਸਰਕਾਰ ਨੇ ਗੱਲਾਂ ਹੀ ਕੀਤੀਆਂ, ਕਿਸੇ ਨੂੰ ਕੋਈ ਇੱਕ ਧੇਲੇ ਦੀ ਕੋਈ ਮਦਦ ਨਹੀਂ ਦਿੱਤੀ। ਇਸ ਵਾਰੀ ਫੇਰ ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਨੂੰ ਅਫਸੋਸ ਹੈ, ਜਿਹੜੇ ਰੋਜ਼ ਲੋਕ ਪਾਣੀ ਲਈ ਰੌਲਾ ਪਾਉਂਦੇ ਸੀ, ਇਹ ਅੱਜ ਉਹ ਸਾਰੇ ਚੁੱਪ ਨੇ। ਪੰਜਾਬ ਇਕੱਲਾ ਹੀ ਇਹਦੀ ਮਾਰ ਜਿਹੜੀ ਉਹ ਝੱਲ ਰਿਹਾ। ਇਸ ਕਰਕੇ ਇਹਨਾਂ ਮੁੱਦਿਆਂ ਤੇ ਅਸੀਂ ਤਿਆਰੀ ਕੀਤੀ ਹੈ। ਗੈਦਰਿੰਗ ਦਾ ਸਾਡੀ ਆਪਣੀ ਸਮਝ ਤੋਂ ਬਾਹਰ ਹੈ, ਐਡਾ ਵੱਡਾ ਇਕੱਠ ਹੋਏਗਾ। 1 ਲੱਖ ਬੰਦੇ ਦਾ ਤਾਂ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ। ਇਹ ਤੋਂ ਅੰਦਾਜ਼ਾ ਲਾ ਲਓ, ਬਹੁਤ ਸਾਰੇ ਆਪਣਾ ਨਾਲ ਵੀ ਲੈ ਕੇ ਆਉਣਗੇ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਅਸੀਂ ਇਹ ਜੇਤੂ ਰੈਲੀ ਕਰਨ ਜਾ ਰਹੇ ਹਾਂ। ਇਹ ਤੇ ਬਾਅਦ ਫਿਰ ਅਗਲਾ ਪ੍ਰੋਗਰਾਮ 24 ਨੂੰ ਅਨਾਉਂਸ ਕਰਾਂਗੇ। ਬਹੁਤ ਬਹੁਤ ਧੰਨਵਾਦ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦੇ ਮੌਕੇ ਤੇ ਸਰਕਾਰ ਨੇ ਸਾਡੇ ਸੰਘਰਸ਼ ਦੀ ਬਦੌਲਤ ਜਿਹੜੀ ਇਹ ਸਕੀਮ ਵਾਪਸ ਕੀਤੀ ਆ। 24 ਅਗਸਤ ਨੂੰ ਸਮਰਾਲੇ 'ਚ ਮੋਰਚੇ ਵੱਲੋਂ ਇੱਕ ਬਹੁਤ ਹੀ ਮੈਗਾ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਜਿੱਤ ਰੈਲੀ ਦੇ ਰੂਪ 'ਚ। ਮੋਰਚੇ ਨੇ ਉਸ ਲਈ ਇੱਕ ਪ੍ਰਬੰਧਕੀ ਕਮੇਟੀ ਬਣਾਈ ਸੀ। ਅੱਜ ਉਸ ਪ੍ਰਬੰਧਕੀ ਕਮੇਟੀ ਦੀ ਵਧਾਈ ਹੋਈ ਮੀਟਿੰਗ ਸੀ। ਪ੍ਰਬੰਧਕੀ ਕਮੇਟੀ ਤੋਂ ਇਲਾਵਾ ਕੁਝ ਹੋਰ ਸਾਥੀ ਵੀ ਅਸੀਂ ਅੱਜ ਪ੍ਰਬੰਧਾਂ ਦੇ ਮੱਦੇਨਜ਼ਰ ਅੰਤਮ ਛੋਹਾਂ ਦੇਣ ਲਈ ਕੁਝ ਚੀਜ਼ਾਂ ਲਈ ਅੱਜ ਇਹ ਸਾਰੇ ਅਸੀਂ ਇਕੱਠੇ ਹੋਏ ਸੀ, ਜਿਹਦੇ 'ਚ ਸਰਦਾਰ ਬਲਬੀਰ ਸਿੰਘ ਜੀ Rajewal ਸਾਹਿਬ, ਸਰਦਾਰ ਹਰਿੰਦਰ ਸਿੰਘ ਲੱਖੋਵਾਲ ਸਾਹਿਬ, ਸਰਦਾਰ ਬਲਜੀਤ ਸਿੰਘ ਗਰੇਵਾਲ ਜੀ, ਰਮਿੰਦਰ ਸਿੰਘ ਪਟਿਆਲਾ, ਬਲਦੇਵ ਸਿੰਘ ਨਿਹਾਲਗੜ੍ਹ ਜੀ ਔਰ ਪਾਲ ਮਾਜਰਾ ਜੀ, ਪਰਮਿੰਦਰ ਸਿੰਘ ਪਾਲ ਮਾਜਰਾ ਜੀ, ਗੁਰਜੰਟ ਸਿੰਘ ਜੀ, ਇੰਦਰਪਾਲ ਜੀ, ਮੁਕੇਸ਼ ਚੰਦਰ ਜੀ, ਜੰਗਵੀਰ ਚੌਹਾਨ ਜੀ, ਬਲਦੇਵ ਲਤਾਲਾ ਜੀ, ਅਵਤਾਰ ਸਿੰਘ ਮੇਹਲੋਂ ਸਾਹਿਬ, ਗੱਗੀ ਧਾਲੀਵਾਲ, ਇਸ ਤਰ੍ਹਾਂ ਤੇ ਕੁਝ ਹੋਰ ਸਾਡੇ ਸਾਥੀ ਅੱਜ ਇਸ ਪ੍ਰਬੰਧਕੀ ਜ਼ਿੰਮੇਵਾਰੀਆਂ ਨੂੰ ਅੰਤਮ ਛੋਹਾਂ ਦੇਣ ਲਈ ਅਸੀਂ ਇਕੱਠੇ ਹੋਏ ਹਾਂ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਬਲਵੀਰ ਸਿੰਘ Rajewal, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਹਰਿੰਦਰ ਸਿੰਘ ਲੱਖੋਵਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਇਜ਼ਾ ਲੈਣ ਦੇ ਲਈ ਅੱਜ ਅਸੀਂ ਪਹੁੰਚੇ ਸੀ। ਇੱਕ ਰੈਲੀ ਜਿਹੜੀ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਕਰੀਬ ਲੱਖਾਂ ਦਾ ਇਕੱਠ ਜਿਹੜਾ ਹੈ ਇਸ ਸਮਰਾਲਾ ਦੀ ਰੈਲੀ ਦੇ ਵਿੱਚ ਹੋਣ ਜਾ ਰਿਹਾ ਹੈ। ਕਈ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ, ਚਾਹੇ ਉਹ ਪਾਣੀ ਡੂੰਘਾ ਹੋ ਰਿਹਾ ਜਿਹੜਾ ਪਾਣੀ ਦੀਆਂ ਮੰਗਾਂ ਹੋਣ, FTA ਦੀ ਮੰਗ ਹੋਵੇ ਜਾਂ ਹੋਰ ਮੰਗਾਂ ਹੋਣ, ਉਸ ਨੂੰ ਲੈ ਕੇ ਵੀ ਇਸ ਰੈਲੀ ਦੇ ਵਿੱਚੋਂ ਕੋਈ ਨਾ ਕੋਈ ਐਲਾਨ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 24 ਤਰੀਕ ਨੂੰ ਸਮਰਾਲਾ ਦੇ ਵਿੱਚ ਕੀਤਾ ਜਾਣਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਹੋਏ ਨੇ। ਤੇ ਉੱਥੇ ਹੀ ਗੱਲ ਇਹ ਵੀ ਕਹਿ ਦਈਏ ਕਿ ਲੈਂਡ ਪੂਲਿੰਗ ਦੀ ਜਿਹੜੀ ਜਿੱਤ ਹੋਈ ਹੈ, ਉਸ ਤੋਂ ਪਹਿਲਾਂ ਰੈਲੀ ਦਾ ਜਿਹੜੀ ਰੂਪਰੇਖਾ ਤਿਆਰ ਕੀਤੀ ਗਈ ਸੀ, ਰੱਖੀ ਗਈ ਸੀ, ਪਰ ਫਿਰ ਵੀ ਉਸ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਵੀ ਇਹ ਰੈਲੀ ਮੰਨੀ ਜਾ ਸਕਦੀ ਹੈ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।